ਮੇਰਾ ਮੋਬਾਈਲ ਆ ਪਿਆ। ਕੀ ਆ ਇਹ? ਜੋ ਮਜ਼ਾ ਆਪਣੇ ਮੋਬਾਈਲ 'ਚ ਗੇਮ ਖੇਡਣ ਦਾ ਨਾ, ਉਹ ਟੀਵੀ ਦੇਖਣ 'ਚ ਕਿੱਥੇ। ਆ ਗਈ ਮੇਰੀ ਗੇਮ। ਓ ਯੈਸ! Oh, good, good. ਮੇਰੇ ਕਿੰਨੇ ਬਣ ਗਏ ਸਕੋਰ? ਓ ਵਾਓ! ਹਰਦੀਸ਼, ਮੈਨੂੰ ਇੱਕ ਕੱਪ ਚਾਹ ਦਾ ਬਣਾ ਕੇ ਦੇ। ਅੱਖਾਂ ਵੀ ਥੱਕ ਜਾਂਦੀਆਂ।
ਨਮਕੀਨ ਵੀ ਲੈ ਜਾਂਦੀ ਆ, ਇੱਕ ਤਾਂ ਨਮਕੀਨ ਦੇ ਬਿਨਾਂ ਅੰਦਰ ਚਾਹ ਨਹੀਂ ਲੰਘਦੀ ਮੰਮੀ ਦੇ। ਆ ਲਓ ਮੰਮੀ ਚਾਹ।
ਰੱਖ ਦੇ, ਰੱਖ ਦੇ।
ਮੰਮੀ ਜੀ, ਤੁਸੀਂ ਫੋਨ ਵਿੱਚ ਆਪਣੀ ਨਿਗਾਹ ਡਾਊਨ ਕਰਵਾ ਲਈ ਇੰਨੀ ਨੇੜੇ ਦੇਖ ਦੇਖ ਕੇ। ਐਡੀ ਵੱਡੀ ਐਲਈਡੀ ਕਾਹਦੇ ਵਾਸਤੇ ਲਵਾ ਕੇ ਰੱਖੀ ਹੈ ਤੁਹਾਨੂੰ?
ਇਹ ਫੋਨ ਮੇਰੀ ਕੈਨੇਡਾ ਵਾਲੀ ਫਰੈਂਡ ਦੇ ਕੇ ਗਈ ਹੈ। ਦੇਖ।
ਬਹੁਤ ਸੋਹਣਾ ਹੈ, ਬਹੁਤ ਸੋਹਣਾ।
ਗੇਮ ਵੀ ਮੈਨੂੰ ਉਹਨੇ ਸਿਖਾਈ ਹੈ। ਮੈਨੂੰ ਬੜਾ ਮਜ਼ਾ ਆਉਂਦਾ ਹੈ ਜਦੋਂ ਸਕੋਰ ਤੇ ਸਕੋਰ ਬਣਦੇ ਆ ਨਾ। ਇਹ ਆਹ ਦੇਖ, ਬਣ ਗਏ।
ਚਾਹ ਨਾ ਠੰਡੀ ਹੋ ਜਾਵੇ, ਪੀ ਲਿਓ ਛੇਤੀ, ਹੈ ਨਾ?
ਚਾਹ ਮੈਂ ਪੀਣੀ।
ਮੈਂ ਹੋਰ ਵੀ ਕੰਮ ਕਰਨੇ ਆ।
ਕਰ ਲੈ, ਕਰ ਲੈ, ਕਰ ਲੈ। ਓ ਵਾਹ, ਵਾਹ।
ਏਦਾਂ ਹੀ ਪੱਖਾ ਚੱਲਦਾ, ਏਦਾਂ ਹੀ ਏਸੀ ਔਨ ਕੀਤਾ ਪਿਆ, ਉਹ ਵੀ ਨਹੀਂ ਬੰਦ ਕੀਤਾ ਹੈਗਾ। ਓਹੋ, ਰੈਸਟ ਕਰਨੀ ਮੈਂ ਵੀ।
ਹਰਦੀਸ਼, ਹਰਦੀਸ਼।
ਹਾਂਜੀ ਮੰਮੀ ਜੀ। ਤੇ ਮੰਮੀ ਨੇ ਤਾਂ ਨਾ ਦੁਖੀ ਕਰ ਲਿਆ ਮੈਨੂੰ ਜਿੱਦਣ ਦਾ ਫੋਨ ਲਿੱਤਾ।
ਹਰਦੀਸ਼।
ਹਾਂਜੀ ਮੰਮੀ ਜੀ।
ਤੈਨੂੰ ਚਾਹ ਨਹੀਂ ਬਣਾਉਣੀ ਆਉਂਦੀ?
ਕੀ ਹੋ ਗਿਆ?
ਦੇਖੀ ਅੱਜ ਠੰਡੀ ਔਰ ਮੱਖੀ ਪਈ ਹੋਈ ਹੈ।
ਤੇ ਮੈਂ ਤੁਹਾਨੂੰ ਕਹਿ ਕੇ ਤਾਂ ਗਈ ਸੀਗੀ ਵੀ ਜਲਦੀ ਪੀ ਲਿਓ, ਤੁਸੀਂ ਤਾਂ ਫੋਨ 'ਚ ਵੜੇ ਹੋਏ ਸੀ।
ਮੱਖੀ ਵੀ ਮੈਂ ਪਾਤੀ?
ਹਾਏ, ਤੇ ਹੁਣ ਮੈਂ ਮੱਖੀ ਪਾਤੀ?
ਤੇ ਘਰ 'ਚ ਮੱਖੀਆਂ ਆ ਕਿੱਥੋਂ ਗਈਆਂ?
ਹੱਦ ਹੋ ਗਈ, ਮੈਨੂੰ ਕੀ ਪਤਾ।
ਚਾਹ ਹੁਣ ਨਵੀਂ ਬਣਾ ਕੇ ਲੈ ਆ ਕਿ ਇਹੀ ਪਿਆਏਂਗੀ ਮੈਨੂੰ?
ਲਿਆ ਦਿੰਦੀ ਆ।
ਛੇਤੀ ਲਿਆ।
ਮੰਮੀ ਜੀ, ਆ ਹੁਣ ਮੈਂ ਤੀਜੀ ਵਾਰੀ ਫੇਰ ਚਾਹ ਬਣਾਵਾਂ? ਆ ਮੱਖੀਆਂ ਫੇਰ ਘੁੰਮਦੀਆਂ।
ਨਾ ਪਹਿਲਾਂ ਤੂੰ ਮੈਨੂੰ ਐ ਦੱਸ, ਮੇਰੇ ਮੋਬਾਈਲ ਦੀ ਤੈਨੂੰ ਤਕਲੀਫ ਕੀ ਆ? ਹੈਂ?
ਤਕਲੀਫ? ਇਹ ਫੋਨ ਨੇ ਤਾਂ ਮੇਰਾ ਲਹੂ ਪੀ ਲਿਆ।
ਕਿਉਂ? ਤੇਰਾ
ਸਾਰਾ ਦਿਨ ਮੈਂ ਪਾਗਲਾਂ ਵਾਂਗ ਕੰਮ ਕਰੀ ਜਾਂਦੀ ਆ। ਤੁਸੀਂ ਕਦੇ ਆਹ ਲਿਆ ਦੇ ਮੈਨੂੰ, ਕਦੇ ਉਹ ਲਿਆ ਦੇ। ਦੋ ਘੜੀ ਆਰਾਮ ਕਰਨ ਲੱਗੀ ਸੀ।
ਨਾ ਤੇ ਮੈਂ ਤੈਨੂੰ ਆਰਾਮ ਕਰਨ ਤੋਂ ਰੋਕਿਆ ਹੈ?
ਤੁਸੀਂ ਤਾਂ ਆਰਡਰ ਤੇ ਆਰਡਰ ਲਾਈ ਜਾਂਦੇ ਹੋ। ਤੇ ਮੈਨੂੰ ਸਿੰਪਲ ਫੋਨ ਦਵਾਤਾ, ਆਪਦੇ ਮੁੰਡੇ ਨੂੰ ਸਿਖਾਤਾ ਜਾਵੇ, ਨਹੀਂ ਨਹੀਂ, ਸਿੰਪਲ ਫੋਨ ਲਈ ਬਹੂਆਂ ਕੰਮ ਨਹੀਂ ਕਰਦੀਆਂ, ਆਹ ਦੇਖੀ ਜਾਂਦੀਆਂ ਫੋਨ ਤੇ ਕੁਛ ਨਾ ਕੁਛ। ਤੇ ਆਪ
ਠੀਕ ਹੈ, ਨੂੰਹਾਂ ਕੰਮ ਕਰਦੀਆਂ ਹੀ ਸੋਹਣੀਆਂ ਲੱਗਦੀਆਂ। ਜੇ ਅਸੀਂ ਵੀ ਤਾਂ ਆਪਣੀ ਸੱਸ ਦੇ ਮੂਹਰੇ ਕੰਮ ਕਰਦੀਆਂ ਹੀ ਸੀ ਨਾ।
ਤੇ ਤੁਹਾਡੀਆਂ ਸੱਸਾਂ ਫੋਨ ਨਹੀਂ ਸੀ ਫੜਦੀਆਂ ਲੈ ਕੇ। ਲਹੂ ਪੀ ਲਿਆ ਤੁਸੀਂ ਤਾਂ ਮੇਰਾ। ਤੁਸੀਂ ਚਾਹੇ ਹੁਣ ਫੋਨ ਖੇਡੋ, ਚਾਹੇ ਮੋਬਾਈਲ ਖੇਡੋ, ਜੋ ਕੁਛ ਮਰਜ਼ੀ ਕਰੋ, ਮੈਂ ਚੱਲੀ ਆ। ਦੁਖੀ ਹੋ ਗਈ ਮੈਂ ਤਾਂ ਤੁਹਾਤੋਂ।
ਹੈਲੋ, ਹਾਂ ਯਾ ਹੁਣ ਮੈਂ ਤੈਨੂੰ ਕੀ ਦੱਸਾਂ, ਚੰਗਾ ਭਲਾ ਹੱਸਦਾ ਵਸਦਾ ਸਾਡਾ ਘਰ ਹੈ, ਅਸੀਂ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਸੀ, ਇਕੱਠੀਆਂ ਨੇ ਅਸੀਂ ਕੰਮ ਕਰਨਾ। ਆ ਜਦ ਦਾ ਤੂੰ ਮੈਨੂੰ ਮੋਬਾਈਲ ਲੈ ਕੇ ਦੇ ਕੇ ਗਈ ਹੈ ਨਾ, ਹੁਣ ਜੇ ਮੋਬਾਈਲ ਕੋਲ ਹੋਊਗਾ ਤਾਂ ਆਪਾਂ ਕੁਛ ਨਾ ਕੁਛ ਤਾਂ ਉਹ 'ਚ ਦੇਖਾਂਗੇ ਹੀ। ਹੌਲੀ ਹੌਲੀ ਹੁਣ ਮੈਨੂੰ ਇਹਦੀ ਆਦਤ ਪੈ ਗਈ, ਪਰ ਇਸ ਮੋਬਾਈਲ ਨੇ ਤਾਂ ਮੇਰਾ ਘਰ ਹੀ ਪੱਟ ਦੇਣਾ। ਮੇਰੇ ਮੁੰਡੇ ਦਾ ਤਾਂ ਘਰ ਉੱਜੜ ਜਾਣਾ। ਮੈਨੂੰ ਹੁਣ ਪਤਾ ਲੱਗਾ, ਸਾਡੇ ਘਰ 'ਚ ਜਿਹੜਾ ਕਲੇਸ਼ ਹੁੰਦਾ ਨਾ, ਉਹ ਪੁਆੜੇ ਦੀ ਜੜ੍ਹ ਆਹ ਮੋਬਾਈਲ ਹੈ।
ਤੂੰ ਏਦਾਂ ਕਰ ਭੈਣੇ ਮੇਰੀਏ, ਤੂੰ ਆਪਦੀ ਸੁਗਾਤ ਇਹ ਲੈ ਜਾ ਨਾਲ ਹੀ, ਮੈਨੂੰ ਨਹੀਂ ਚਾਹੀਦਾ। ਮੈਨੂੰ ਤਾਂ ਮੇਰੇ ਮੁੰਡੇ ਦੀਆਂ, ਮੇਰੀ ਨੂੰਹ ਦੀਆਂ ਖੁਸ਼ੀਆਂ ਚਾਹੀਦੀਆਂ। ਮੈਂ ਵੀ ਉਹਨਾਂ ਦੇ ਨਾਲ ਨਾ ਘਰ ਦਾ ਕੰਮ ਕਰਾਇਆ ਕਰੂੰ। ਇਕੱਠੀਆਂ ਅਸੀਂ ਬੈਠਾਂਗੀਆਂ, ਹੱਸਾਂਗੀਆਂ, ਖੇਡਾਂਗੀਆਂ, ਸਾਡੇ ਰਿਸ਼ਤੇ ਫੇਰ ਸੁਧਰਨਗੇ। ਮੋਬਾਈਲਾਂ ਨੇ ਕੀ ਰਿਸ਼ਤੇ ਸੁਧਾਰਨੇ ਆ? ਕਿੰਨੀ ਸਵਾਦ ਚਾਹ ਬਣਾਈ ਆ ਮੇਰੀ ਨੂੰਹ ਨੇ।